ਪਿਆਰੇ ਸਾਹਿਬ ਪਿਤਾ ਨੇ ਸਾਰੇ ਰੰਗ ਰਚੇ। ਚੋਜੀ ਜੀ ਦੇ ਚੋਜ ਨੇ ਕਿਤੇ ਮਾਂ ਬਣ ਜਾਂਦੇ, ਕਿਤੇ ਪਿਤਾ ਬਣ ਜਾਂਦੇ, ਕਿਤੇ ਭੈਣ ਭਾਈ ਸਕੇ ਸੰਬੰਧੀ। ਬਸ ਅਨੇਕਤਾ ਦਾ ਭਰਮ ਪੈ ਜਾਂਦਾ। ਅਨੇਕਤਾ ਦੀ ਮਾਇਆ ਦੇ ਵਿੱਚ ਸਾਡੀ ਸਮਝ ਨੂੰ ਇਹ ਸਮਝ ਆਉਂਦੀ ਏ ਕਿ ਸ਼ਾਇਦ ਬਹੁਤ ਨੇ, ਪਰ ਸੱਚ ਕਹੀਏ ਤੇ ਬਹੁਤ ਨਹੀਂ ਨੇ। ਇੰਨੇ ਰੰਗਾਂ ਦੇ ਵਿੱਚ ਪ੍ਰਕਾਸ਼ਮਾਨ ਹੁੰਦਾ ਪ੍ਰਭੂ ਇੱਕ ਹੀ ਏ, ਇੰਨੇ ਨਹੀਂ ਨੇ। ਜਿਸ ਦਿਨ ਆਪ ਜੀ ਪਹੁੰਚੋਗੇ ਉਸ ਦਿਨ ਪਤਾ ਲੱਗੇਗਾ ਏਕੋ ਹਰਿ ਰਵਿਆ ਸ੍ਰਬ ਥਾਇ। ਉਸ ਦਿਨ ਇਹ ਦੋ ਤਿੰਨ ਚਾਰ ਪੰਜ ਦਿਖਾਈ ਨਹੀਂ ਦੇਣਗੇ, ਉਸ ਦਿਨ ਇੱਕ ਦੀ ਹੀ ਊਰਜਾ ਦਿਖਾਈ ਦੇਵੇਗੀ। ਸਾਡੀਆਂ ਅੱਖਾਂ ਦੀ ਸੀਮਾ ਏ, ਸਾਡੇ ਵੇਖਣੇ ਦੀ ਸੀਮਾ ਏ, ਜਿਸ ਕਾਰਨ ਕਰਕੇ ਸਾਨੂੰ ਇੰਨੇ ਆਕਾਰ ਹੀ ਦਿਖਾਈ ਦਿੰਦੇ। ਸੋਚ ਕੇ ਦੇਖੋ, ਜੇ ਸਾਡੇ ਕੋਲ ਮਾਈਕਰੋਸਕੋਪਿਕ ਅੱਖਾਂ ਹੋਣ ਤੇ ਜੋ ਊਰਜਾ ਇੱਥੇ ਸਕਿਨ ਤੇ ਸੈੱਲਾਂ ਤੇ ਘਟ ਰਹੀ ਏ, ਉਹ ਸੇਮ ਊਰਜਾ ਮੋਲੀਕਿਊਲਸ ਦੀ ਇੱਥੇ ਵੀ ਤੁਹਾਨੂੰ ਦਿਖਾਈ ਦੇਵੇਗੀ। ਜੋ ਸਿਰਜਣਾ ਇੱਥੇ ਚੱਲ ਰਹੀ ਏ, ਤੁਹਾਡੇ ਸਰੀਰ ਨੂੰ ਸਿਰਜ ਰਹੀ ਏ, ਉਹ ਇਹ ਖੁੱਲ੍ਹੇ ਆਸਮਾਨ ਇਸ ਖਲਾਅ 'ਚ ਵੀ ਦਿਖਾਈ ਦੇਵੇਗੀ। ਪਰ ਸਾਡੀਆਂ ਅੱਖਾਂ ਦੀ ਸੀਮਾ ਹੋਣ ਕਰਕੇ ਉਹ ਦਿਖਾਈ ਨਹੀਂ ਦਿੰਦੀ। ਸਾਡੀ ਅੱਖਾਂ ਦੀ ਲਿਮਟ ਹੋਣ ਕਰਕੇ ਉਹ ਸਾਨੂੰ ਦਿਖਾਈ ਨਹੀਂ ਦਿੰਦੀ। ਪਰ ਆਪ ਜੀ ਦੇ ਪਿਆਰੇ ਨੇ ਉਹ ਜਿਹੜਾ ਅਚਰਜ ਰੰਗ ਰਚਿਆ ਏ, ਉੱਥੇ ਦੋ ਨਹੀਂ ਨੇ, ਇੱਕ ਹੀ ਏ। ਆਪ ਜੀ ਇੰਨੇ ਸਰੀਰ ਨਹੀਂ ਹੋ, ਇੱਕ ਦੀ ਹੀ ਖੇਡ ਏ, ਇੱਕ ਹੀ ਪਸਰਿਆ ਏ। ਬਾਕੀ ਸਭ ਉਸ ਦੇ ਸੁੰਦਰਤਾ ਤੋਂ, ਉਸ ਦੇ ਰੰਗ ਤੋਂ ਮਾਇਆ ਦਾ ਪ੍ਰਤੀਬਿੰਬ ਏ, ਹੋਰ ਕੁਛ ਨਹੀਂ। ਜਿਵੇਂ ਅੱਖਾਂ ਦੀ ਵਾਧ ਘਾਟ ਕਾਰਨ ਆਪ ਜੀ ਸੜਕ ਤੇ ਸਫ਼ਰ ਕਰਦੇ ਹੋ ਤੇ ਦੂਰ ਸੜਕ ਦੇ ਵਿੱਚ ਜਲ ਖਲੋਤਾ ਨਜ਼ਰ ਆਉਂਦਾ ਏ, ਪਾਣੀ ਨਜ਼ਰ ਆਉਂਦਾ ਏ। ਜਿਉਂ-ਜਿਉਂ ਆਪ ਜੀ ਅੱਗੇ ਚੱਲਦੇ ਜਾਂਦੇ, ਪਾਣੀ ਅੱਗੇ ਚੱਲਦਾ ਜਾਂਦਾ। ਉੱਥੇ ਪਾਣੀ ਹੈ ਨਹੀਂ। ਰੇਗਿਸਤਾਨ ਦੇ ਵਿੱਚ ਯਾਤਰਾ ਕਰੀਏ ਤੇ ਦੂਰ ਕਈ ਵਾਰਾਂ ਧੁੱਪ ਦੇ ਵਿੱਚ ਰੋ ਰੇਤ ਦੇ ਚਮਕਦੇ ਕਣ ਜਿਹੜੇ ਨੇ ਉਹ ਪਾਣੀ ਦਿਖਾਈ ਦਿੰਦੇ ਨੇ, ਪਾਣੀ ਦਾ ਭੁਲੇਖਾ ਪਾਉਂਦੇ ਨੇ, ਪਾਣੀ ਹੈ ਨਹੀਂ। ਇਸੇ ਤਰੀਕੇ ਦੇ ਨਾਲ ਇਹ ਜੋ ਖੂਬਸੂਰਤ ਮਹਾਰਾਜ ਨੇ ਜੀਵਨ ਰੰਗ ਬਖਸ਼ਿਆ ਏ, ਇਹਦੀਆਂ ਬੇਅੰਤ ਕਮੀਆਂ ਨੇ, ਇਹ ਪੂਰੇ ਪਿਆਰੇ ਜੀ ਨੂੰ ਦੇਖ ਨਹੀਂ ਪਾਏਗਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਨਾਨਕ ਸੇ ਅੱਖੜੀਆਂ ਬਿਆਨ, ਉਹ ਇਹ ਅੱਖਾਂ ਨਹੀਂ ਨੇ ਜਿਨ੍ਹਾਂ ਨਾਲ ਪ੍ਰਭੂ ਦਿਖਾਈ ਦੇਗਾ।
ਜਦੋਂ ਉਹ ਅੰਦਰ ਦੇ ਰੰਗ ਨੂੰ ਦਿਖ ਗਿਆ, ਇਹਨਾਂ ਅੱਖੀਆਂ ਨਾਲ ਵੀ ਦਿਖਾਈ ਦੇਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਜੇ ਕਹੀਏ ਕਿ ਸਿੱਧਾ ਇਹਨਾਂ ਅੱਖੀਆਂ ਨਾਲ ਦਿਖਾਈ ਦੇਗਾ ਤੇ ਨਹੀਂ ਹੋਏਗਾ। ਪਰ ਖੇਡ ਇਦਾਂ ਏ ਕਿ ਪ੍ਰਭੂ ਤੱਕ ਜਾਣ ਦੀ ਕੀ ਸਾਡੇ ਅੰਦਰ ਇੱਛਾ ਹੈ? ਕੀ ਅਸੀਂ ਪ੍ਰਭੂ ਨੂੰ ਪਾਉਣਾ ਚਾਹੁੰਦੇ ਹਾਂ? ਕਿਤੇ ਇਹ ਕਹੇ ਸੁਣੇ ਮੁਤਾਬਕ ਅਸੀਂ ਕਰਦੇ ਨਾ ਹੋਈਏ ਕਿ ਇੱਕ ਦੂਜੇ ਕਹੀ ਜਾਣੇ ਤੇ ਉਹਦੇ ਮੁਤਾਬਕ ਨਾ ਹੋਵੇ। ਇੱਕ ਕਹਾਣੀ ਯਾਦ ਆਈ, ਕਹਿੰਦੇ ਨੇ ਇੱਕ ਸਾਧੂ ਜੰਗਲ ਦੇ ਵਿੱਚ ਮਹਾਰਾਜ ਦੇ।